ਫਿਰੋਜ਼ਪੁਰ ਦੇ ਵਿੱਚ ਉਸ ਵੇਲੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਚਲਦੀ ਕਾਰ ਨੂੰ ਅਚਾਨਕ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ, ਜਿਸ ਦੌਰਾਨ ਕਾਰ ਸਵਾਰਾਂ ਦੀ ਬਾਲ-ਬਾਲ ਜਾਨ ਬਚ ਗਈ ਹੈ। ਸੋ ਦੱਸ ਦਈਏ ਕਿ ਅਚਾਨਕ ਹੀ ਇਸ ਕਾਰ ਨੂੰ ਜਿਹੜੀ ਕਿ ਅੱਗ ਲੱਗੀ ਹੈ, ਜਿਹਦੇ ਚੱਲਦੇ ਜਿਹੜੇ ਕਾਰ ਚਲਾ ਰਹੇ ਸੀ ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢ ਲਿਆ ਗਿਆ ਤੇ ਉਹਨਾਂ ਦੀ ਜਾਨ ਬਚ ਗਈ ਹੈ।
ਭਾਈ, ਕੀ ਨਾਮ ਆ ਆਪਣਾ ਜੀ?
ਮਨਜੀਤ ਸਿੰਘ ਜੀ।
ਸਰ, ਕਿ ਕਿੱਦਾਂ ਅੱਗ ਲੱਗੀ ਹੈ? ਕਿੱਥੋਂ ਆ ਰਹੀ ਸੀ ਤੁਸੀਂ?
ਕੋਈ ਇੱਧਰੋਂ ਆ ਰਹੇ ਸੀਗੇ ਆਪਣਾ ਨਾਮਦੇਵ ਚੌਂਕ ਵਾਲੀ ਸਾਈਡ ਤੋਂ।
ਠੀਕ ਹੈ ਜੀ।
ਸ਼ਾਇਦ ਕੋਈ ਸ਼ਾਰਟ ਸਰਕਟ ਵਗੈਰਾ ਹੋਇਆ ਵਾਇਰਿੰਗ ਦਾ, ਉਹਦੇ ਕਰਕੇ ਅੱਗ ਲੱਗੀ ਹੈ।
ਗੱਡੀ ਕੌਣ ਚਲਾ ਰਹੀ ਸੀ?
ਗੱਡੀ ਮੁੰਡਾ ਚਲਾ ਰਿਹਾ ਸੀਗਾ ਡਰਾਈਵਰ। ਰਵਿੰਦਰ।
ਭਾਈ, ਕੀ ਨਾਮ ਆਪਣਾ ਜੀ?
ਰਵਿੰਦਰ ਸਿੰਘ ਹੈ ਵੀਰੇ।
ਸਰ, ਕਿਹੜਾ ਪਿੰਡ ਆਪਣਾ ਜੀ?
ਮੈਂ ਲੋਕਲ ਹੀ ਇੱਥੇ ਸਤੀ ਵਾਲੇ ਰਹਿੰਦਾ ਵੀਰੇ।
ਕਿੱਥੋਂ ਆ ਰਹੇ ਸੀ?
ਘਰੋਂ ਹੀ ਆ ਰਹੇ ਸੀ, ਵਾਇਰਿੰਗ ਕੋਈ ਸ਼ਾਰਟ ਹੋਈ ਹੈ, ਉਹ ਦਿਖਾਉਣ ਵਾਸਤੇ ਮਕਾਨ ਕੋਲ ਜਾਂਦੇ ਪਏ ਸੀ। ਉਹ ਅਚਾਨਕ ਹੀ ਵਿੱਚ ਧੂੰਆਂ ਹੋ ਗਿਆ, ਉਸ ਤੋਂ ਬਾਅਦ ਅੱਗ ਲੱਗ ਗਈ ਹੈ ਨਾਲ ਦੀ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕਾਫੀ ਨੁਕਸਾਨ ਹੋ ਗਿਆ, ਸਾਰਾ ਸੜ ਗਈ ਅੰਦਰੋਂ ਹੀ, ਇੰਜਨ ਦਾ ਬਚਾਅ ਬਾਕੀ ਹੈ।
ਗੱਡੀ ਦਾ ਵਿੱਚੋਂ ਤਾਂ ਖਤਮ ਹੀ ਹੋ ਗਈ ਸਾਰੀ।
ਤੁਹਾਡੀ ਆਪਣੀ ਗੱਡੀ ਸੀ?
ਖੈਰ, ਦੇਖਿਆ ਜਾਵੇ ਤਾਂ ਇਸ ਤਰੀਕੇ ਦੇ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਦੋਂ ਕਿ ਕਿਸੇ ਚੱਲਦੀ ਚੀਜ਼ ਨੂੰ, ਕਿਸੇ ਚੱਲਦੇ ਵਾਹਨ ਨੂੰ ਅੱਗ ਲੱਗੀ ਹੋਵੇ। ਸੋ ਇਹਨਾਂ ਕਾਰਨਾਂ ਕਰਕੇ ਵੀ, ਜਿਵੇਂ ਸ਼ਾਰਟ ਸਰਕਟ ਹੋਇਆ, ਇਸ ਕਰਕੇ ਵੀ ਜਿਹੜਾ ਕਿ ਅਜਿਹਾ ਹਾਦਸਾ ਹੋ ਜਾਂਦਾ ਹੈ। ਪਰ ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। Bureau report, Harf Punjab TV.